ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਾਂ ਇਸ ਰਾਤ ਮੋਰਨੀ ਹਿੱਲ ਤੇ ਇਸ ਹੋਟਲ 'ਚ ਆਪਾਂ ਰਹੇ ਸੀ, ਓਨਿਕ ਗੈਸਟ ਹਾਊਸ। ਤੇ ਆਹ ਖੜੀ ਆ ਆਪਣੀ ਗੱਡੀ ਤੇ ਐਵੇਂ ਦਾ ਕੁਝ ਵਿਊ ਆ। ਮੋਰਨੀ ਹਿੱਲ ਤੋਂ ਥੋੜਾ ਪਿੱਛੇ ਆ, ਦਸ ਪੰਦਰਾਂ ਕਿਲੋਮੀਟਰ। ਤੇ ਆਹ ਵਿਊ ਆ, ਬਹੁਤ ਸੋਹਣਾ ਵਿਊ ਆ। ਅੱਗੇ ਦਿਖਾਉਣਾ ਤੁਹਾਨੂੰ। ਨਾਲੇ ਆਪਣੇ ਨੇੜੇ ਆ, ਚੰਡੀਗੜ੍ਹ ਦੇ ਨੇੜੇ ਆ ਮੋਰਨੀ ਹਿੱਲ। ਤਿੰਨ ਸਾਲ ਪਹਿਲਾਂ ਆਇਆ ਸੀਗਾ ਮੈਂ ਇੱਕ ਵਾਰ, ਮੈਂ ਉਦੋਂ ਸ਼ਾਮ ਨੂੰ ਮੁੜ ਗਏ ਸੀ, ਠੀਕ ਢੰਗ ਨਾਲ ਦੇਖਿਆ ਨਹੀਂ, ਤੇ ਹੁਣ ਦੁਬਾਰਾ ਆਏ ਆਂਗੇ। ਉਹ ਉੱਪਰ ਰੋਡ ਹੈਗਾ, ਉਹ ਜਿੱਥੇ ਬੋਰਡ ਲੱਗਿਆ ਹੋਇਆ ਹੈਗਾ, ਤੇ ਇਹ ਜਾਂਦੀ ਹੈ ਸਿੱਧੀ ਸੜਕ ਇੱਧਰ ਨੂੰ ਮੋਰਨੀ ਹਿੱਲ। ਸਵੇਰੇ ਸਵੇਰੇ ਇੱਥੇ ਬਹੁਤ ਪੰਛੀ ਆ, ਜਿੱਦਾਂ ਮੋਰ ਵਗੈਰਾ ਆਮ ਹੀ ਤੁਰੇ ਫਿਰਦੇ ਆ, ਇੱਥੇ ਫਿਰਦੇ ਹੋਣਗੇ। ਤੇ ਬਹੁਤ ਸੋਹਣੀ ਲੋਕੇਸ਼ਨ ਆ। ਆਹ ਆਪਣਾ ਰੂਮ, ਇੱਕ ਆਹ ਰੂਮ ਹੈ, ਇੱਕ ਆਹ ਰੂਮ ਆ। ਇੱਦਾਂ ਦੀ ਲੋਕੇਸ਼ਨ ਆ, ਬਾਕੀ ਤੁਹਾਨੂੰ ਉੱਥੇ ਜਾ ਕੇ ਦਿਖਾਉਣੇ ਆ ਪਹੁੰਚ ਕੇ। ਇਹ ਹੈ ਟਿੱਕਰਤਾਲ ਲੇਕ। ਇੱਕ ਮਿੰਟ ਬਸ, ਇੱਕ ਮਿੰਟ।
ਇਹ ਆ ਟਿੱਕਰ ਤਾਲ ਲੇਕ ਮੋਰਨੀ ਹਿਲਸ। ਗੇਮਾਂ ਗੂਮਾਂ ਵੀ ਹੈਗੀਆਂ ਬੱਚਿਆਂ ਦੇ ਉਸ ਲਈ, ਕੈਫੇ। ਇਹ ਆ ਟਿੱਕਰ ਤਾਲ ਲੇਕ, ਚੰਡੀਗੜ੍ਹ ਤੋਂ ਥੋੜ੍ਹੀ ਦੂਰ ਹੀ ਆ। ਐਵੇਂ ਆਪਾਂ ਹਿਮਾਚਲ ਤੁਰੇ ਫਿਰਦੇ ਆ ਯਾਰ, ਆਪਣੇ ਆਪ ਦੇ ਇੱਥੇ ਹੀ ਵਧੀਆ ਘੁੰਮਣ ਫਿਰਨ ਨੂੰ। ਬੋਟਿੰਗ ਸਿਸਟਮ ਆ, ਬੋਟ ਵਧੀਆ, ਬਹੁਤ ਵੱਡੀ ਲੇਕ ਹੈਗੀ।
ਪੰਜਾਬ।
ਉਹ ਜਿਹੜੀ ਉਹਨੇ ਚੀਜ਼ ਬਾਰਡਰ ਕਰੀ ਸੀ ਉਹ ਨਾਲ।